ਤਾਂ ਸੱਜਣੋ ਆ ਲੱਗਿਆ ਇੱਕ ਦੂਜਾ ਸੂਆ ਝੋਟੀ ਦਿਖਾਉਣ, ਪਿਓਰ ਹਰਿਆਣੇ ਦੀ ਕੱਟੀ ਆ, ਰੰਗ ਰੁੰਗ ਚੈੱਕ ਕਰ ਸਕਦੇ ਹੋ। ਥਣ ਥੁਣ ਤਾਂ ਇਹਦੇ ਨਾਲ ਦਾ ਮੇਰਾ ਖਿਆਲ ਹੈ ਸੌ ਮੈਚ ਚ ਇੱਕ ਅੱਧੀ ਦੀ ਲੱਗਿਆ ਹੋਇਆ ਹੁੰਦਾ। ਬਾ ਕਮਾ ਲਿਆ ਕਮਾ ਲਿਆ, ਲੰਬੀ ਨਾ ਲਿਆ ਵਾਲੀ।
ਕਮਾਲਿਆ ਕਮਾਲਿਆ।
ਬਾਕੀ ਦੇ ਸੱਜਣੋ ਜਿਹਦੇ ਸਿੰਗ ਸੁੰਗ ਦੀ ਬਣਾਵਟ ਕਰ ਲਈਏ, ਚਿਹਰੇ ਮੂਹਰੇ ਦੀ ਗੱਲਬਾਤ ਕਰ ਲਈਏ, ਐਨ ਸਿਰਾ ਕੁਆਲਿਟੀ ਦੀ ਹੈ। ਬਾਕੀ ਹਾਰ ਸ਼ਿੰਗਾਰ ਲਾ ਕੇ ਤੁਹਾਨੂੰ ਪਤਾ ਵਪਾਰੀ ਦੁੱਗਣਾ ਸੋਹਣਾ ਜਾਨਵਰ ਨੂੰ ਲੱਗਣ ਲਾ ਦੇ ਨੇ ਮੰਡੀ ਦੇ ਵਿੱਚ।
ਨਾ ਨਾ ਨਾ, ਜੇ ਚੌਦਾਂ ਰਹਿ ਗਿਆ ਅਗਲੇ ਨੂੰ ਮੈਂ ਅਸੀਂ ਫ੍ਰੀ ਦੇ ਦਾਂਗੇ, ਹੋਰ ਦੱਸੋ।
ਅੱਛਾ ਜੀ, ਐਡੀ ਗਰੰਟੀ ਆ, ਮਾਨ ਹੈ ਝੋਟੀ ਤੇ।
ਹਾਂ, ਐਡੀ ਗਰੰਟੀ ਹੈ। ਹਾਂ, ਮਾਣ ਹੈ।
ਕਿੰਨੇ ਰੁਪਈਆਂ ਦੀ ਛੱਡ ਦਾਂਗੇ?
ਡੇਢ ਲੱਖ ਰੁਪਏ ਦੀ ਕੱਟੀ ਦੇ ਦਾਂਗੇ ਜੀ।
ਹੋਰ ਵੀ ਕਰ ਦਿਓ ਮਾਨਤਾ ਨਾ।
ਕਰ ਦਾਂਗੇ ਜੀ ਮਾਨਤਾਨ, ਜੇ ਕੋਈ ਵੀਡੀਓ ਦੇਖ ਕੇ ਕਰੂਗਾ ਅਗਲਾ, ਸ਼ੇਅਰ ਕਰੂਗਾ ਤਾਂ ਦਸ ਹਜ਼ਾਰ ਰੁਪਏ ਨੂੰ ਛੋਟ ਕਰ ਦਾਂਗੇ।
ਹਾਂਜੀ, ਦਸ ਹਜ਼ਾਰ ਰੁਪਇਆ ਹੋਰ, ਪੰਜ ਮੇਰੇ ਕਰਕੇ ਫਿਰ ਹੋਰ ਕਰ ਦਿਓ, ਹੋਰ ਵੀ ਕਰ ਦਿਓ।
ਹਾਂਜੀ, ਚਲੋ ਕਰ ਦਾਂਗੇ ਉਹ ਵੀ ਤੁਹਾਡੇ ਕਰਕੇ। ਹਾਂ, ਘਰੇ ਆਊਗਾ।
ਸੱਜਣ ਕੋਈ ਘਰੇ ਆਊਗਾ ਲੈਣ, ਮਾਣ ਕਰਕੇ ਆਊਗਾ ਤੁਹਾਡੇ ਤੇ ਜੀ।
ਹਾਂ, ਮਾਨ ਕਰਕੇ।
ਦੇਖੋ ਲੈ ਸੱਜਣੋ, ਝੋਟੀਆਂ ਤੁਹਾਨੂੰ ਨਾ ਤਿੰਨ ਦਿਖਾਊਂਗਾ ਹੁਣ, ਦੋ ਦਿਖਾਊਂਗਾ ਸੂਈਆਂ ਹੋਈਆਂ, ਇੱਕ ਦਿਖਾਵਾਂਗੇ ਗੱਬਣ, ਗੱਬਣ ਵੀ ਦਿਖਾਵਾਂਗੇ ਬਿਨਾਂ ਸਿੰਗਾਂ ਵਾਲੀ ਜੀ, ਹਨਾ, ਜਿਹਦਾ ਨਾ ਤਾਂ ਸਿੰਗ ਫਸਣ ਦਾ ਖਤਰਾ, ਜਿੰਨੀ ਮਰਜ਼ੀ ਭੀੜ ਚ ਬੰਨ ਲਿਓ।
ਮੁੱਲ ਤਾਂ ਇੱਕ ਸੱਠ ਕਰ ਦੂੰਗਾ। ਹਾਂ, ਬਿਨਾਂ
ਮੈਂ ਵੀ ਹੈਗੀ ਐਨ ਪੂਰੀ ਡਾਵਲ ਆ, ਜਿਹੜੀ ਕਹਿੰਦੇ ਹੁੰਦੇ ਨੇ ਉਹ ਗੱਲਬਾਤ ਹੈ।
ਵੀਹ ਕਿਲੋ ਦੁੱਧ ਤੋਂ ਬਾਹਰ ਆ, ਵੀਹ ਤੋਂ ਬਾਹਰ ਆ ਦੁੱਧ।
ਉਹਦੀ ਵੀ ਪੁੱਛਾਂਗੇ ਜੀ ਡਿਟੇਲ। ਇੱਥੋਂ ਸ਼ੁਰੂ ਕਰਦੇ ਬਾਈ, ਇਹਦੇ ਲੇਵੇ ਲੂਵੇ ਤੇ ਮਾਰਦੇ ਸਮਾਰ ਕੇ ਕੈਮਰਾ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਜਾ ਸੂਆ,
ਦੂਜਾ ਸੂਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹਨੂੰ ਗਿਆਰਵਾਂ ਦਿਨ ਹੋ ਗਿਆ ਸੂਈ ਨੂੰ।
ਦੁੱਧ ਕਿੰਨਾ ਕੁ ਰੈਡੀ ਆ ਜੀ?
ਦੁੱਧ ਸੋਲਾਂ ਕਿਲੋ,
ਸੋਲਾਂ ਕਿਲੋ ਰੈਡੀ ਆ। ਇੱਕ ਵਾਰੀ ਖੋਲ ਕੇ ਖੋਲ ਕੇ ਤੋੜ ਕੇ ਦਿਖਾ ਦਿਓ।
ਚੋਣ ਵਾਲਾ ਡੱਬੇ ਵਾਲਾ ਆ। ਤੋਰੀ ਪੁੱਤ ਨੂੰ ਬੰਦ ਦੇ।
ਲੈ ਦੂਜਾ ਸੂਆ ਝੋਟੀ ਆ ਸੱਜਣੋ, ਝੋਟੀ ਵੀ ਐਨ ਜਿਹੜੀ ਆਪਾਂ ਕਹਿ ਲੈਣੇ ਐਨ ਪਿਓਰ ਮੋਹਰਾ ਦੀ ਆ, ਸਿਰੇ ਕਮਾਲ ਵਾਲੀ ਝੋਟੀ ਆ। ਸਿੰਗ ਸੁੰਗ ਦੀ ਬਣਾਵਟ, ਪਿੱਠ ਪੁੜੇ ਦੀ ਚੜਾਈ ਲਾਜਵਾਬ ਆ ਬਿਲਕੁਲ ਸੱਜਣੋ। ਉੱਤੇ ਤੋਂ ਨਾ ਚੜਾਈ ਦੇਖ ਸਕਦੇ ਹੋ ਤੇ ਥੱਲਿਓਂ ਲੇਵਾ ਵੀ ਐਨ ਪੂਰੇ ਚੌੜੇ ਲੇਵੇ ਦੀ ਆ, ਪੂਰੀ ਟੌਪ ਕੁਆਲਿਟੀ ਦੀ ਝੋਟੀ ਆ, ਜਿਹੜਾ ਆਪਾਂ ਕਹਿ ਨਹੀਂ ਦਿੰਦੇ ਵੀ ਸਿਰਾ ਕੁਆਲਿਟੀ ਦਾ ਜਾਨਵਰ ਆ, ਉਹ ਗੱਲਬਾਤ ਆ। ਬਾ ਮੋੜ ਲਓ ਜੀ।
ਜਿਵੇਂ ਜਿਵੇਂ ਦਿਨ ਵਧੂਗਾ ਨਾ ਪਾਟਣ ਤੇ ਆਊਗੀ, ਇਹ ਨਹੀਂ ਬੁਝੂਗੀ, ਇਹ ਵੀ ਇਹਨੂੰ ਬਾਜ਼ਾਰ ਕਰੜਾ ਲੱਗਿਆ।
ਤੇ ਰੇਟ ਰੂਟ ਸੱਜਣੋ ਪੁੱਛਦੇ ਆ ਬਾਈ ਨੂੰ ਚੱਲ ਕੇ ਕਿਹੜੇ ਇਲਾਕੇ ਦੀ ਝੋਟੀ ਆ। ਤੇ ਇੱਕ ਝੋਟੀ ਦਿਖਾਊਂਗਾ ਬਿਨਾਂ ਸਿੰਗ ਵਾਲੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਸਿੰਗ ਸੁੰਗ ਫਸਣ ਦਾ ਵੀ ਖਤਰਾ ਨਹੀਂ ਰਹਿੰਦਾ, ਉਹ ਵੀ ਹੈਗੀ ਆ ਵੀਹ ਕਿਲੋ ਵਾਲੀ ਬਾਈ। ਤੇ ਬਾਕੀ ਇਹਦਾ ਰੇਟ ਰੂਟ ਵੀ ਕਰਦੇ ਆ, ਕੀ ਰੇਟ ਕਰਦੇ ਨੇ, ਕੀ ਗੱਲਬਾਤ ਆ। ਬਾਕੀ ਪਿੱਠ ਪੁੜੇ ਦੀ ਬਣਾਵਟ ਉਹੀ ਗੱਲ ਹੈ ਵੀ ਵੀ ਲਾਜਵਾਬ ਜਾਨਵਰ ਆ ਸਾਰੇ ਪਾਸਿਓਂ। ਤੇ ਹੁਣ ਨਾ ਬਾਈ ਨੂੰ ਆਪਾਂ ਰੇਟ ਰੂਟ ਪੁੱਛਦੇ ਆ। ਅੰਕਲ ਜੀ, ਇਹਦਾ ਕੀ ਰੇਟ ਕਰਦੇ ਆ ਆਪਾਂ?
ਇਹਦਾ ਇੱਕ ਅੱਸੀ ਜੀ।
ਇੱਕ ਲੱਖ ਅੱਸੀ ਹਜ਼ਾਰ ਦੀ।
ਹਾਂਜੀ, ਇੱਕ ਪੈਂਹਠ ਦੀ।
ਕਿੰਨੇ ਦੀ ਛੱਡ ਦਾਂਗੇ ਲਾਸਟ? ਹੈ ਹੋਰ ਵੀ ਛੱਡ ਦਾਂਗੇ ਥੱਲੇ, ਕਰ ਦਾਂਗੇ ਮਾਨਤਾਨ ਮਿਲ ਹੈ।
ਸਮਾਂ ਵੇਖਾਂਗੇ, ਸਮਾਂ ਵੇਖਾਂਗੇ।
ਨਹੀਂ ਸਮਾਂ ਤਾਂ ਚੰਗਾ ਚੱਲਦਾ, ਸਮਾਂ ਚੰਗਾ, ਅੱਜ ਧੁੱਪ ਧੱਪ ਵਧੀਆ ਚੜੀ ਹੋਈ ਆ, ਇਹੀ ਗੱਲ ਨਹੀਂ, ਸਮਾਂ ਚੰਗਾ।
ਸਹੀ
ਮੈਂ ਕਹਿੰਦਾ ਵੀ ਸਮਾਂ ਚੰਗਾ ਹੀ ਰਹੇ ਹਨਾ ਸਾਰਿਆਂ ਤੇ।
ਬਸ ਬਸ ਸਾਰਿਆਂ ਤੇ ਵਧੀਆ ਰਹੇ।
ਹਾਂ, ਇਹ ਸਾਰਿਆਂ ਤੇ ਵਧੀਆ ਰਹੇ ਹਨਾ। ਇਹ ਜੋ ਕਰ ਦਾਂਗੇ ਸੱਜਣੋ ਮਾਨਤਾਨ।
ਬਿਲਕੁਲ ਬਿਲਕੁਲ।
ਹੁਣ ਨਾ ਦੋ ਨੰਬਰ ਵਾਲੀ ਝੋਟੀ ਦਾ ਇੱਥੇ ਮਾਰਦੇ ਯਾਰ ਕੈਮਰਾ, ਆਹ ਝੋਟੀ ਵੀ ਦਿਖਾ ਦਿਓ ਨੇੜੇ।
ਇਹਨੂੰ ਤੋਰ ਪੁੱਤ, ਇਹਨੂੰ ਤੋਰ ਬਿੱਟੂ, ਤੂੰ ਤੋਰੀ।
ਜਾਤ ਜੂਤ ਇਹਦੀ ਵੀ ਬਾਹਲੀ ਚੰਗੀ ਆ, ਰੰਗ ਰੁੰਗ ਇਹਦਾ ਵੀ ਚੰਗਾ, ਜੈਡ ਬਲੈਕ ਝੋਟੀ ਆ।
ਤੇਰਾਂ ਕਿਲੋ ਬੋਲ ਆ, ਤਿੰਨਾਂ ਦਿਨਾਂ ਦੀ ਸੂਈ ਹੈ।
ਸੂਆ ਕਿਹੜਾ ਜੀ ਇਹਦਾ?
ਇਹਦਾ ਪਹਿਲਾ ਹੀ ਸੂਆ, ਚੌਗੀ ਹੈ।
ਅੱਛਾ, ਪਹਿਲਾ ਸੂਆ, ਮੂੰਹੋਂ ਚਾਰ ਦੰਦ, ਪਹਿਲਣ ਦੇ ਹਿਸਾਬ ਨਾਲ ਹੈਗਾ ਕੱਦ ਕਾਠ ਠੀਕ ਆ ਨਾ,
ਤੇਰਾਂ ਕਿਲੋ ਦੁੱਧ ਹੁਣ ਤਿਆਰ ਹੈ ਇਸ ਵੇਲੇ, ਸੂਈ ਨੂੰ ਹੋ ਗਿਆ ਚੌਥਾ ਦਿਨ ਤੀਜਾ।
ਮੂੰਹੋਂ ਚਾਰ ਦੰਦ ਹੈ।
ਹਾਂ, ਉਹ ਬੱਚਾ
ਲੈ ਸੱਜਣੋ, ਸਿੰਗ ਦਾ ਭੋਰਾ ਕ ਝੋਟੀ ਦਾ ਜ਼ਰੂਰ ਖੁੱਲਾ, ਪਰ ਮੂੰਹੋਂ ਹੈਗੀ ਆ ਚਾਰ ਦੰਦ ਝੋਟੀ ਹੈ। ਤੇ ਤੇਰਾਂ ਕਿਲੋ ਬੋਲਾ ਬਾਈ ਕਹਿੰਦਾ ਇਹ ਝੋਟੀ ਦੇ ਥੱਲੇ ਇਸ ਟਾਈਮ ਰੈਡੀ ਆ। ਤੇ ਬਾਕੀ ਲੇਵਾ ਲੂਵਾ ਥਣ ਥੁਣ ਦੀ ਚੰਗੀ ਆ। ਕਮਾਲ ਆ ਬਾਈ, ਕਮਾਲ।
ਤੇ ਬਾਕੀ ਉਹੀ ਗੱਲ ਆ ਸੱਜਣੋ, ਪਹਿਲਣ ਦੇ ਹਿਸਾਬ ਨਾਲ ਥਣ ਥਣ ਝੋਟੀ ਨੂੰ ਆਇਆ ਲੱਗਿਆ, ਪੂਰਾ ਟੌਪ ਦਾ ਥਣ ਲੱਗਿਆ। ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ, ਤੇਰਾਂ ਕਿਲੋ ਬੋਲੀ ਇਹਦੇ ਥੱਲੇ ਤਿਆਰ ਆ। ਵੀਰ ਕਹਿੰਦਾ ਲੈ ਇਹਦਾ ਰੇਟ ਵੀ ਪੁੱਛਦੇ ਆ ਚੱਲ ਕੇ ਆਪਾਂ। ਇਹ ਝੋਟੀ ਦਾ ਕੀ ਰੇਟ ਕਰਦੇ ਆ ਜੀ ਆਪਾਂ, ਜਿਹੜੀ ਆ ਹੁਣ ਤੋਰ ਕੇ ਦਿਖਾਈ, ਕਿੰਨੇ ਦੀ ਛੱਡ ਦਾਂਗੇ ਲਾਸਟ?
ਇਹਦਾ ਇੱਕ ਵੀਹ ਜੀ, ਇੱਕ ਇੱਕ ਲੱਖ ਤੇ ਦਸ ਹਜ਼ਾਰ ਦੀ,
ਅੱਜ ਤਾਂ ਇੱਥੇ ਲੈਣ ਦੇਣ ਵਾਲੇ ਰੇਟ ਹੀ ਕਰ ਦੋ ਜੀ, ਮੰਗ ਮੁੰਗ ਵਾਲਾ ਕੰਮ ਛੱਡ ਕੇ ਐਂ ਦੱਸ ਦੋ ਵੀ ਇੰਨੇ ਦੀਆਂ ਝੋਟੀਆਂ ਇਹ ਹੋ ਜਾਣਗੀਆਂ।
ਇੱਕ ਦਸ ਦੀ। ਆ ਵੀ ਕੱਟੀ ਥੱਲੇ ਤੇਰਾਂ ਕਿਲੋ ਬੋਲਾ ਹੈ, ਤੀਜਾ ਦਿਨ ਸੂਈ ਨਹੀਂ ਕੱਢ ਦੇ।
ਲੱਖ ਦੇ ਅੰਦਰ ਨਹੀਂ ਆਉਣੀ ਜੀ, ਹੈ ਮਹਿੰਗੀ ਲੈ ਜੀ। ਚੱਲ ਕਰਨੇ ਗੱਲ, ਉਹ ਸੌਦਾ ਵੀ ਕਰਾ ਦਾਂਗੇ ਵੀਡੀਓ ਜੀ, ਤੁਸੀਂ ਲਾਉਣ ਵਾਲੇ ਬਣੋ, ਕੀ ਲਾਉਣੇ ਕਿਹੜੀ ਝੋਟੀ ਤੇ ਲਾਉਣ।
ਆ ਤੋਰ ਪੁੱਤ ਇਹਨੂੰ ਤੋਰ, ਇਹ ਵੀ ਤੋਰ।
ਆ ਝੋਟੀ ਦੇ ਕੈਮਰਾ ਮਾਰਦੇ ਬਈ, ਤਿੰਨ ਨੰਬਰ ਵਾਲੀ ਝੋਟੀ ਦੇ ਰੰਗ ਰੁੰਗ ਉੱਤੋਂ ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰ ਲਈਏ, ਥਣ ਥਨੌਟ ਦੀ ਗੱਲ ਕਰ ਲਈਏ, ਯਾਰ ਐਨ ਕਹਿ ਸਕਦੇ ਆ ਵੀ ਯਾਰ ਚੰਗੀ ਚੰਗੀ ਜਾਤ ਆ ਜਾਨਵਰ ਆ, ਚਮੜੀ ਚੁਮੜੀ ਵੀ ਬਿਲਕੁਲ ਬਰੀਕ ਚਮੜੀ ਦੀ ਆ।
ਪਿਓਰ ਪਿਓਰ ਬਾਲੀ ਬਾਲੀ ਚੰਗੀ ਨਸਲ ਹੈ
ਮੇਰਾ ਖਿਆਲ ਹੈ ਇਹ ਗੱਭਣ ਆ ਜੀ, ਹੈ ਨਾ?
ਇਹ ਗੱਬਣ।
ਇਹ ਕਿੰਨੇ ਕੁ ਦਿਨ ਕੱਢਦੀ ਆ ਸੂਣ ਚ?
ਇਹ ਹਜੇ ਦਸ ਦਿਨ ਪਏ,
ਸਮਾਰ ਕੇ ਜਾ ਕੇ ਦਿਖਾ ਦੇ ਪਿੱਛੇ। ਅੱਛਾ, ਦਸ ਦਿਨ ਕੱਢਦੀ ਆ ਜੀ। ਇਹ ਕਿੰਨਾ ਕੁ ਦੁੱਧ ਪਾ ਲੂ ਤੁਹਾਡੇ ਜੀ?
ਇਹ ਵੀ ਕਿਲੋ ਬਾਹਰ।
ਐ ਵੀਹ ਕਿਲੋ ਤੋਂ ਬਾਹਰ ਬਾਡੀ ਦੇ ਹਿਸਾਬ ਨਾਲ ਦੱਸੋ, ਵੀਹ ਕਿਲੋ ਕੁਆਲਿਟੀ ਦੇ ਹਿਸਾਬ ਨਾਲ ਦੱਸੋ, ਵੀਹ ਕਿਲੋ ਤੇ ਪਾ ਦੂਗਾ ਜਾਨਵਰ, ਵੀਹ ਤੋਂ ਬਾਹਰ ਹੀ ਪਾ ਦੂ।
ਹਾਂ ਨਹੀਂ ਨਹੀਂ ਹੈਗਾ ਤਾਂ ਹੈਗਾ ਬਾਹਰ ਆ, ਵੀਹ ਤੋਂ ਬਾਈ ਕਿਲੋ ਚੋਇਆ ਉਹਨਾਂ ਨੇ, ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ, ਤੀਜਾ ਸੂਈ ਆ, ਦੂਜੇ ਸੂਏ ਦੂਜੇ ਸੂਏ ਚ ਹੋਇਆ ਆਪਣੇ ਵੀਹ ਕਿਲੋ।
ਹਾਂਜੀ ਹਾਂਜੀ
ਕਿੰਨੇ ਦੁੱਧ ਦੀ ਗਾਰੰਟੀ ਤੇ ਭੇਜ ਦਾਂਗੇ ਆਪਾਂ ਜੇ ਕੋਈ ਅੱਜ ਆਪਾਂ ਤੋਂ ਮੈਸ ਲੈਂਦਾ ਜੀ?
ਵੀਹ ਕਿਲੋ ਵੀਹ ਕਿਲੋ ਦੀ ਗਾਰੰਟੀ ਤੇ ਭੇਜ ਦੂੰਗਾ ਜੀ।
ਲੈ ਵੀਹ ਕਿਲੋ ਦੀ ਗਾਰੰਟੀ ਤੇ ਰੇਟ ਕੀ ਰਹੂਗਾ ਇਹਦਾ ਵੀਹ ਕਿਲੋ ਦੀ ਗਾਰੰਟੀ ਤੇ ਫਿਰ?
ਇਹ ਡੇਢ ਲੱਖ ਦੀ ਮੈਂ ਦੇਵਾਂਗੇ।
ਹੈ ਉਹ ਸਿੰਗ ਵੀ ਨਹੀਂ ਹੈਗੇ ਜੀ ਇਹਦੇ, ਉਹੀ ਉਹੀ ਸਿੰਗਾਂ ਦੇ ਵੀ ਘਟਾਓ ਕੁਛ ਨਾ ਕੁਛ ਪੈਸੇ ਤਾਂ।
ਇਹ ਤਾਂ ਤਾਂ ਹੀ ਤਾਂ ਦੋ ਪਾਸ ਇਹਦੀ ਇੱਕ ਉਧਰ ਖੜ ਜਾਏ, ਵਧਣਗੇ ਜੀ, ਇਹਦੇ ਤਾਂ ਸਿੰਗ ਫਾਸਦੇ ਨਹੀਂ ਕਿਸੇ ਨਾਲ।
ਅੱਛਾ, ਮੈਂ ਬਾਕੀ ਜੇ ਗੱਲ ਕਰ ਲਾਂ ਸੱਜਣੋ, ਲੈਂਥ ਲੌਂਥ ਝੋਟੀ ਦੀ ਬਹੁਤ ਆ, ਕੱਦ ਕਾਠ ਵੀ ਚੰਗਾ, ਲੈਂਥ ਵੀ ਚੰਗੀ ਆ, ਤੇ ਅੱਗੇ ਤੋਂ ਥਣ ਥਨੋਟ ਵੀ ਦਿਖਾ ਦੇਣਾ ਤੁਹਾਨੂੰ ਮੈਂ।
ਹਾਂ ਪਿੱਛੇ ਆ ਕਰਾ ਦੀ
ਬਾਕੀ ਮੇਨ ਗੱਲ ਆ ਜਿਹੜੀ, ਇਹਦੇ ਸਿੰਗ ਨਹੀਂ ਹੈਗੇ, ਕੋਈ ਖਤਰਾ ਨਹੀਂ ਹੈਗਾ, ਚਾਹੇ ਘਰੇ ਨਾ ਇਹਨੂੰ ਮੈਸਾਂ 'ਚ ਖੁੱਲੀ ਛੱਡ ਕੇ ਵੀ ਬੰਦਾ ਜਾ ਸਕਦਾ ਕਿਸੇ ਪਾਸੇ, ਨਾ ਖੁਰਲੀ ਢਾਵੇ ਨਾ ਸਿੰਗ ਫਸਾਵੇ।
ਖੁਰਲੀ ਨਹੀਂ ਧੋਂਦੀ,
ਕਈ ਖਾਸੀਅਤਾਂ ਆ ਗਈਆਂ ਜੀ ਇਹ ਜਾਨਵਰ 'ਚ ਆਪਣੇ 'ਚ, ਹਨਾ?
ਬਾਲੀਆਂ ਖਾਸ ਬਾਲੀਆਂ ਬਾਲੀਆਂ
ਇਹਦਾ ਰੇਟ ਕਿੰਨਾ ਹੋ ਜੂ, ਫਿਕਸ ਰੇਟ ਜਮੀ?
ਪਾ ਕੋਈ ਨਹੀਂ, ਮਾਨਤਾਨ ਕਰਾਂਗੇ।
ਅੱਛਾ, ਨੰਬਰ ਬੋਲ ਦਿਓ ਤੁਹਾਡਾ।
ਅਠਾਨਵੇਂ ਇੱਕ ਸੌ ਉਣੰਜਾ ਛਿਆਹਠ ਦੋ ਤਰਤਾਲੀ,
ਹਾਂਜੀ, ਅਠਾਨਵੇਂ ਇੱਕ ਉਣੰਜਾ ਛਿਆਹਠ ਦੋ ਸੌ ਤਰਤਾਲੀ। ਪਿੰਡ ਕਿਹੜਾ ਆਪਣਾ?
ਸ੍ਰੀ ਮੁਕਤਸਰ ਸਾਹਿਬ।
ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਨੇ। ਤੇ ਇਹ ਸੱਜਣ ਦੀਆਂ ਦਿਖਾਈਆਂ ਨੇ ਆਪਣੇ ਤਿੰਨ ਝੋਟੀਆਂ, ਤਿੰਨਾਂ ਚੋਂ ਸੱਜਣੋਂ ਜਿਹੜੀ ਵੀ ਤੁਹਾਨੂੰ ਫਿੱਟ ਆਊਗੀ ਇਸ ਨੰਬਰ ਤੇ ਘੰਟੀ ਕਰ ਲਿਓ। ਤੇ ਬਾਕੀ ਲੈ ਕੇ ਚੱਲਦੇ ਆ ਮੰਡੀ ਚ, ਅੱਗੇ ਵੀ ਦਿਖਾਉਂਦੇ ਆ ਜਾਨਵਰ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ।
ਚੌਥੀ ਵੀ ਕਰ।
ਲੈ ਧਨੌਲਾ ਮੰਡੀ ਤੋਂ ਸੱਜਣੋਂ ਇੱਕ ਆਹ ਲੱਗਿਆ ਪਹਿਲਣ ਕੱਟੀ ਦਿਖਾਉਣ। ਲਾਣੇਦਾਰ ਕਹਿੰਦਾ ਮੂੰਹੋਂ ਚਾਰ ਦੰਦਾ ਤੇ ਪਿੱਠ ਪੁੜੇ ਦੀ ਚੰਗੀ ਆ, ਲੇਵੇ ਦੀ ਤੱਕ ਥੋੜੀ ਜਿਹੀ ਅੰਦਰ ਨੂੰ ਜ਼ਰੂਰ ਆ, ਪਰ ਹੈਗਾ ਚੰਗਾ ਲੇਵਾ ਸੱਜਣੋਂ, ਥਣ ਥੁਣ ਵੀ ਚੰਗਾ ਲੱਗਿਆ ਝੋਟੀ ਨੂੰ, ਕਮਾ ਲਓ ਜੀ। ਤੇ ਬਾਕੀ ਰੇਟ ਰੂਟ ਪੁੱਛਦੇ ਆ, ਪਿੰਡ ਵਗੈਰਾ ਪੁੱਛਦੇ ਆ ਚੱਲ ਕੇ ਲਾਣੇਦਾਰ ਨੂੰ। ਲੈ ਚੱਲ ਲੈ ਚੱਲ।
ਤੇ ਲੈਣਦਾਰਾ ਨਾਮ ਦੱਸ ਦੇ ਕੀ ਆਪਣਾ?
ਨਾਮ ਆਪਣਾ ਪਾਲਾ ਸਿੰਘ ਜੀ,
ਪਾਲਾ ਸਿੰਘ। ਕਿਹੜਾ ਪਿੰਡ ਆ?
ਪਿੰਡ ਝਲੂਰ ਜੀ।
ਅੱਛਾ, ਜਲੂਰ ਵਾਲੇ ਪਾਲਾ ਸਿੰਘ ਹੋ ਤੁਸੀਂ।
ਹਾਂਜੀ
ਓਏ ਸੱਜਣੋ, ਜਲੂਰ ਵਾਲੇ ਆ ਪਾਲਾ ਸਿੰਘ ਨੇ, ਉਹ ਜਿਹਨਾਂ ਦੇ ਚਰਚੇ ਹੁੰਦੇ ਨੇ ਜਾਖਲ ਏਰੀਏ 'ਚ ਹੁੰਦੇ ਨੇ, ਜੰਮੂ ਕਸ਼ਮੀਰ ਤੱਕ ਚਰਚੇ ਆਪਣੇ ਹਨਾ, ਜਾਂਦਾ ਮਾਲ ਆ।
ਹਾਂਜੀ, ਜਾਂਦਾ ਜੀ।
ਆ ਸੱਜਣਾ ਦਾ ਮਾਲ ਆ ਨਾ ਜਿਹੜਾ ਜੰਮੂ ਕਸ਼ਮੀਰ ਤੱਕ ਵੀ ਜਾਂਦਾ। ਬਾਕੀ ਨਾ ਐਕਸਪੀਰੀਅੰਸ ਆ।
ਉਹ ਵੀ ਤੋਰ
ਬਾਪੂ, ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਵਪਾਰ ਕਰਦੇ ਨੂੰ?
ਹੋ ਗਏ ਪੈਂਤੀ ਸਾਲ।
ਐਕਸਪੀਰੀਅੰਸ ਵਾਲਾ ਕੰਮ ਆ।
ਹਾਂਜੀ, ਇਹ ਪਲੂਣ ਹੈ ਜੀ ਜੋਗੀ,
ਕਿਹੜਾ ਸੂਆ ਝੋਟੀ ਦਾ ਜਿਹੜੀ ਤੋਰੀ ਆਪਾਂ ਹੁਣ ਇਹ? ਮੂੰਹੋਂ ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹਫਤਾ ਹੋ ਗਿਆ ਜੀ।
ਇੱਕ ਹਫਤਾ। ਦੁੱਧ ਕਿੰਨਾ ਕੁ ਰੈਡੀ ਦਾ ਇੱਕ ਹਫਤੇ ਦੀ ਸੂਈ ਥੱਲੇ?
ਦੁੱਧ ਦੁੱਧ ਹੁਣ ਤੇਰਾਂ ਚੌਦਾਂ ਕਿਲੋ ਤਿਆਰ ਹੈ।
ਤੇਰਾਂ ਕਿਲੋ ਮੰਨ ਲਈਏ, ਤੇਰਾਂ ਵੀ ਖਾਸਾ ਹੋ ਜਾਂਦਾ ਨਾ।
ਹਾਂਜੀ,
ਬਾਕੀ ਨਾ ਜਦੋਂ ਕਹਿੰਦੇ ਤੇਰਾਂ ਤੋਂ ਬਾਅਦ ਜਿਹੜੇ ਸੱਜਣ ਕਹਿੰਦੇ ਨੇ ਯਾਰ ਸੋਲਾਂ ਸਤਾਰਾਂ, ਮੇਰਾ ਖਿਆਲ ਆ ਜਦੋਂ ਸ਼ੀਮਾ ਡੱਬਾ ਭਰਦਾ ਥੱਲਾ ਦਿਸ ਦਿਸ ਪੈਂਦਾ ਬਾਲਟੀ ਦਾ।
ਨਾ ਮੈਂ ਮੈਂ ਕਿਹਾ ਥੱਲਾ ਐਨ ਗਰੰਟੀ ਨਾਲ ਦੇਵਾਂ ਉਰੇ।
ਹਾਂ ਜੀ ਹਾਂ, ਉਹ ਕਹਿ ਦਿੰਦੇ ਨੇ ਵਿੱਚ ਬੰਦੇ ਵੀ ਇਹਦੇ ਥੱਲੇ ਵੀਹ ਕਿਲੋ। ਮੰਡੀ 'ਚ ਮੈਂ ਕਹਿੰਦਾ ਸਾਰੀ ਵੀਹ ਕਿਲੋ ਵਾਲੀਆਂ ਮੈਸਾਂ ਆਉਂਦੀਆਂ ਨੇ ਜੀ ਹਨਾ, ਵੀਹ ਤੋਂ ਥੱਲੇ ਆਉਂਦੀ ਨਹੀਂ ਕੋਈ।
ਨਹੀਂ ਜੀ, ਉਰੇ ਉਰੇ ਕੋਈ ਠੱਗਾ ਠੋਰੀ ਦੇ ਕੰਮ ਨਹੀਂ ਜੀ।
ਪੰਦਰਾਂ ਵਾਲੀਆਂ ਵੀ ਆਉਂਦੀਆਂ ਨੇ ਬਾਈ,
ਨਹੀਂ, ਪੰਦਰਾਂ ਵਾਲੀਆਂ ਵੀ ਆਉਂਦੀਆਂ ਨੇ, ਦਸ ਵਾਲੀਆਂ ਪੰਦਰਾਂ ਵਾਲੀਆਂ ਬਣ ਜਾਂਦੀਆਂ ਨੇ।
ਹਾਂ, ਐ ਨਹੀਂ ਬਣਦੀਆਂ ਜੀ।
ਇਹਦਾ ਇਹ ਇਹ ਹਾਂ, ਇਹਦਾ ਕੀ ਰੇਟ ਕਰਦੇ ਆਪਾਂ ਇਹ ਝੋਟੀ ਦਾ?
ਇਹਦਾ
ਲੈਣ ਦੇਣ ਵਾਲੇ ਰੇਟ ਦੱਸ ਦੀ ਜਮੀ ਅੱਜ ਫਿਕਸ ਰੇਟ ਹੈ ਵੀ ਜੀ ਚੋਂ ਕੁਛ ਨਹੀਂ ਘਟਦਾ, ਮਾਨਤਾ ਨੇ ਹੋਊ ਛੋਟ ਛੱਪਾ
ਇਹਦਾ ਇਹਦਾ ਇੱਕ ਸੱਠ ਹੈ, ਇੱਕ ਲੱਖ ਸੱਠ ਹਜ਼ਾਰ।
ਹੈ ਜੀ। ਕਿੰਨੇ ਦੀ ਛੱਡ ਦਾਂਗੇ? ਇੱਕ ਸੱਠ ਤਾਂ ਮੰਗ ਲਿਆ ਤੁਸੀਂ ਨੇ ਮੈਨੂੰ ਹੈ, ਜ਼ਿਆਦੇ ਨਹੀਂ ਹੈਗਾ ਟੂਰ
ਛੱਡ ਦਾਂਗੇ ਰੂਟ ਦੀ, ਰੂਟ ਦੀ ਦੇਖ ਲਓ। ਜਿਆਦੇ ਤਾਂ ਜਿਆਦੇ ਦਾ ਕੀ ਹੈ, ਚਾਹੇ ਪਲੂਣ ਕੱਟੀ ਦਾ ਕੀ ਤੇ ਜਿਆਦੇ।
ਹੈ। ਲੈ ਬਾਕੀ ਸੱਜਣੋ ਪਹਿਲਣ ਕੱਟੀ ਆ, ਬਣਨ ਵਾਲਾ ਜਾਨਵਰ ਹੈ, ਅੱਗੇ ਬਣਦਾ। ਬਾਕੀ ਪਿੱਠ ਪੁੜੇ ਦੀ ਚੰਗੀ ਆ, ਥਣ ਥਨੌਟ ਵੀ ਚੰਗਾ ਲੱਗਿਆ, ਇਹੀ ਜੀ ਗੱਲ ਨਹੀਂ। ਬਾਕੀ ਨੰਬਰ ਲੈ ਕੇ ਦਊਂਗਾ ਲਾਣੇਦਾਰ ਦਾ, ਕਰ ਲਿਓ ਸੰਪਰਕ ਇਹਨਾਂ ਨਾਲ ਜਿਹੜੇ ਸੱਜਣ ਨੂੰ ਪਸੰਦ ਆਊਗੀ ਝੋਟੀ। ਲੈ ਇੱਕ ਵਾਰੀ ਹੋਰ ਤੋੜ ਦਿਆਂ ਇਹਨੂੰ, ਲੈ ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦੇਣਾ ਤੋੜ ਕੇ, ਪੂਰੀ ਦਿਖਾ ਦੂੰਗਾ ਮੈਂ ਹਰੇਕ ਪੱਖ ਤੋਂ, ਕਿਉਂਕਿ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹਨੇ ਪੈਸੇ ਲਾਉਣੇ ਹੁੰਦੇ ਨੇ। ਬਾਜੀ ਘੁਮਾ ਲਓ।
ਐਨ ਤੁਰੀ।
ਲੈ ਸੱਜਣੋ ਪਹਿਲਣ ਕੱਟੀ ਇੱਕ ਹੋਰ ਲੱਗਿਆ ਤੋਰਨ, ਕੱਟੀ ਵੀ ਜੇ ਕਹਿ ਦਈਏ ਨਾ ਮੌਕੇ ਦੇ ਸਰਪੰਚ ਨੇ ਪਿੰਡ ਹਰੀਗੜ੍ਹ ਦੇ। ਉਹੀ ਗੱਲ ਆ ਵੀ ਯਾਰ ਜਾਨਵਰਾਂ ਦਾ ਨਾ ਕਹਿੰਦੇ ਕਰੇਜ ਆ, ਇਹਨਾਂ ਨੂੰ ਸ਼ੌਂਕ ਆ ਤਕੜਾ, ਕੰਮਕਾਰ ਛੱਡ ਕੇ ਨਗਰ ਪੰਚਾਇਤ ਦੇ ਜਾਨਵਰ ਲੈ ਕੇ ਮੰਡੀ ਪਹੁੰਚੇ ਹੋਏ ਨੇ ਅੱਜ। ਪਹਿਲਣ ਕੱਟੀ ਆ ਤੇ ਥੱਲਿਓਂ ਬਾਹਲੀ ਖਰੀ ਆ, ਕਹਿੰਦੇ ਦੁੱਧ ਵੀ ਗਰੰਟੀ ਵਾਲਾ ਮਿਲੂਗਾ। ਘਰੇ ਵੀ ਕੋਈ ਸੱਜਣ ਆ ਜੇ ਕਹਿੰਦੇ ਆਪਾਂ ਡੱਬੇ ਮਰਵਾ ਕੇ ਦੇ ਦਾਂਗੇ। ਗਾੜੀ ਪਿਛਾੜੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਬੈਕ ਤੋਂ ਨਾ ਝੋਟੀ ਦਾ ਲੇਵਾ ਦੇਖ ਸਕਦੇ ਹੋ, ਪੂਰੇ ਚੌੜੇ ਲੇਵੇ ਚ ਆ।
ਇੱਕ ਮਿੰਟ।
ਕੱਦ ਤਾਂ ਜੇ ਮੈਂ ਗੱਲ ਕਰ ਲਾਂ ਵੀ ਕੱਦ ਜ਼ਰੂਰ ਦਰਮਿਆਨਾ, ਕੱਦ ਨਹੀਂ ਝੋਟੀ ਦਾ ਬੜਾ ਵੱਡਾ ਹੈਗਾ, ਪਰ ਪਹਿਲਣ ਦੇ ਹਿਸਾਬ ਨਾਲ ਥੱਲਿਓਂ ਝੋਟੀ ਚੰਗੀ ਆ ਸੱਜਣੋ, ਤੇ ਦੂਰ ਦੂਰ ਇਹਦੇ ਥਣ ਲੱਗੇ ਨੇ, ਤੇ ਬਾਕੀ ਚੌੜੇ ਲੇਵੇ ਦੀ ਆ, ਪਿੱਠ ਪੁੜੇ ਦੀ ਵੀ ਸਾਫ਼ ਆ। ਤੇ ਬਾਕੀ ਆਜੋ ਗੱਲਬਾਤ ਤੁਹਾਡੀ ਕਰਾ ਦਿੰਦੇ ਆ ਬਾਈ ਨਾਲ। ਕੀ ਨਾਮ ਆ ਜੀ?
ਗੁਰਚਰਨ ਸਿੰਘ ਹੈ ਜੀ,
ਗੁਰਚਰਨ ਸਿੰਘ। ਕਿਹੜਾ ਪਿੰਡ ਆ ਜੀ?
ਹਰੀਗੜ੍ਹ ਹੈ ਜੀ।
ਹਰੀਗੜ੍ਹ। ਮੌਜੂਦਾ ਸਰਪੰਚ ਇਸ ਟਾਈਮ।
ਹਾਂਜੀ ਹਾਂਜੀ, ਸ਼ੌਂਕ ਦੀ, ਹਾਂਜੀ
ਵੀ ਸ਼ੌਂਕ ਦੀ ਗੱਲ ਹੁੰਦੀ ਆ ਜੀ, ਦੇਖੋ ਨਾ ਸ਼ੌਂਕ ਉਹੀ ਗੱਲ ਆ ਸੱਜਣੋ, ਤੁਹਾਨੂੰ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਸ਼ੌਂਕ ਦੀ ਗੱਲ ਹੁੰਦੀ ਆ। ਓਏ ਮੌਕੇ ਦੇ ਸਰਪੰਚ ਨੇ, ਵਪਾਰ ਦਾ ਸ਼ੌਂਕ ਰੱਖਦੇ ਨੇ, ਕੋਈ ਪ੍ਰੋਫੈਸ਼ਨਲ ਵੀ ਨਹੀਂ ਕਹਿ ਸਕਦੇ, ਕਿਉਂਕਿ ਜਾਨਵਰਾਂ ਨਾਲ ਪ੍ਰੇਮ ਹੋ ਜਾਂਦਾ ਲਗਾਓ ਕਰਕੇ ਹਨਾ।
ਪ੍ਰੇਮ, ਹਾਂਜੀ ਸ਼ੁਰੂ ਤੋਂ ਹੀ ਸ਼ੌਂਕ ਹੈ, ਛੋਟੇ ਹੁੰਦਿਆਂ ਤੋਂ ਹੀ।
ਅੱਛਾ, ਸਟਾਰਟਿੰਗ ਤੋਂ ਸ਼ੌਂਕ ਆ ਜਾਨਵਰ ਰੱਖਣ ਦਾ।
ਹਾਂਜੀ,
ਕਿਹੜਾ ਸੂਆ ਇਹਦਾ?
ਇਹ ਬਲੂਨ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਦੁੱਧ ਕਿੰਨਾ ਕੁ ਰੈਡੀ ਹੋਊਗਾ ਹੁਣ?
ਦੁੱਧ ਹੁਣ ਪੰਦਰਾਂ ਲੀਟਰ ਡੱਬੇ ਭਰਾ ਕੇ ਦੇ ਦਾਂਗੇ ਜੀ ਅਗਲੇ ਨੂੰ।
ਅੱਛਾ ਜੀ, ਬਾ ਮੈਂ ਉਹੀ ਗੱਲ ਕਹਿਣਾ ਵੀ ਆਪਣੀ ਗੱਲ ਤਾਂ ਜਿਵੇਂ ਮੋਤਬਰ ਬੰਦੇ ਆ ਗਏ ਜੇ ਹਨਾ, ਕਿਲੋ ਘੱਟੇ ਦੱਸ ਦਿਓ।
ਮੈਂ ਕਹਿੰਦਾ ਜੀ ਨਾ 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 ਨਾ, ਜੇ ਚੌਦਾਂ ਰਹਿ ਗਿਆ ਅਗਲੇ ਨੂੰ ਮੈਂ ਐਸੇ ਫ੍ਰੀ ਦੇ ਦਾਂਗੇ, ਹੋਰ ਦੱਸੋ।
ਅੱਛਾ ਜੀ, ਐਡੀ ਗਰੰਟੀ ਆ, ਮਾਨ ਆ ਝੋਟੀ ਦੇ।
ਹਾਂ, ਐਡੀ ਗਰੰਟੀ ਹੈ, ਹਾਂ ਮਾਣ ਹੈ।
ਕਿੰਨੇ ਰੁਪਈਆਂ ਦੀ ਛੱਡ ਦਾਂਗੇ?
ਡੇਢ ਲੱਖ ਰੁਪਏ ਦੀ ਕੱਟੀ ਦੇ ਦਾਂਗੇ ਜੀ।
ਹੋਰ ਵੀ ਕਰ ਦਿਓ ਮਾਨਤਾ ਨਾ।
ਕਰ ਦਾਂਗੇ ਜੀ ਮਾਨਤਾਨ, ਜੇ ਕੋਈ ਵੀਡੀਓ ਦੇਖ ਕੇ ਕਰੂਗਾ ਅਗਲਾ, ਸ਼ੇਅਰ ਕਰੂਗਾ ਤਾਂ ਦਸ ਹਜ਼ਾਰ ਰੁਪਏ ਨੂੰ ਛੋਟ ਕਰ ਦਾਂਗੇ।
ਹਾਂਜੀ, ਦਸ ਹਜ਼ਾਰ ਰੁਪਇਆ ਹੋਰ, ਪੰਜ ਮੇਰੇ ਕਰਕੇ ਫਿਰ ਹੋਰ ਕਰ ਦਿਓ, ਹੋਰ ਵੀ ਕਰ ਦਿਓ।
ਹਾਂਜੀ, ਚਲੋ ਕਰ ਦਾਂਗੇ ਉਹ ਵੀ ਤੁਹਾਡੇ ਕਰਕੇ। ਹਾਂ, ਘਰੇ ਆਊਗਾ, ਹਾਂ ਮਾਨ ਕਰ।
ਸੱਜਣ ਕੋਈ ਘਰੇ ਆਊਗਾ ਲੈਣ, ਮਾਨ ਕਰਕੇ ਹੀ ਆਊਗਾ ਤੁਹਾਡੇ ਤੇ ਜੀ। ਦੇਖੋ ਨੰਬਰ ਬੋਲ ਦਿਓ ਆਪਣਾ।
ਨੰਬਰ ਮੇਰਾ ਤਿਰਾਸੀ ਛੇ ਸੌ ਪੰਜ ਇਕਾਹਠ ਜ਼ੀਰੋ ਜ਼ੀਰੋ ਅੱਠ।
ਹਾਂਜੀ, ਘਰੇ ਹੋਰ ਜਾਨਵਰ ਵੀ ਰੱਖਦੇ ਆਪਾਂ?
ਹਾਂਜੀ, ਇੱਕ ਦੋ ਦੋ ਦਸ ਦੀ ਕੱਲ ਵੇਚੀ ਹੈ ਝੋਟੀ ਪਰਸੋਂ ਆਪਦੀ।
ਅੱਛਾ, ਦੋ ਲੱਖ ਦਸ ਹਜ਼ਾਰ ਦਾ ਜਾਨਵਰ ਘਰੇ ਵੀ ਵੇਚਿਆ ਇੱਕ।
ਹਾਂ ਹਾਂ, ਘਰੇ ਵੀ ਵੇਚਦੇ ਹਾਂ,
ਰੂਟੀਨ ਚ ਆਉਂਦੇ ਰਹਿੰਦੇ ਨੇ ਜਾਨਵਰ ਜੇ ਗੱਲ ਕਰ ਲਈਏ?
ਆਉਂਦੇ ਰਹਿੰਦੇ ਨੇ ਜੀ।
ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਕੋਲ?
ਬਸ ਦੋ ਤਿੰਨ ਹੀ ਰੱਖਦੇ ਆ ਜੀ, ਜ਼ਿਆਦਾ ਨਹੀਂ।
ਕਿੰਨੇ ਤੋਂ ਕਿੰਨੇ ਦੁੱਧ ਵਾਲੇ, ਕਿੰਨੇ ਤੋਂ ਕਿੰਨੇ ਰੇਟ ਵਾਲੇ,
ਮਤਲਬ ਦੁੱਧ ਬਾਰਾਂ ਤੋਂ ਥੱਲੇ ਤਾਂ ਲੈਂਦੇ ਨਹੀਂ, ਬਾਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਕਿਲੋ ਤੱਕ।
ਰੇਟ ਕੀ ਰਹਿੰਦਾ ਆਪਣਾ?
ਰੇਟ ਜੀ ਮਤਲਬ ਸਵਾ ਲੱਖ ਤੋਂ ਉੱਪਰ ਉੱਪਰ ਹੈ।
ਅੱਛਾ, ਇਹ ਹਰੀਗੜ੍ਹ ਕਈ ਆ ਗਏ ਆਪਣਾ, ਕਨਫਰਮ ਕਰਾ ਦਿਓ ਕਿਹੜਾ।
ਹਰੀਗੜ੍ਹ, ਹਰੀਗੜ੍ਹ ਇਹ ਕੌਰੀਆਂ ਕੋਲੇ ਜੀ,
ਆ ਸ਼ਾਹੜ ਕੌਰੀਆਂ ਕੋਲੇ।
ਛਾਹੜ ਕੌਰੀਆਂ ਕੋਲੇ। ਹਾਂਜੀ,
ਲੈ ਸੱਜਣੋ, ਸ਼ਾਹੜ ਕੌਰੀਆਂ ਕੋਲੇ ਬਾਈ ਦਾ ਪਿੰਡ ਆ ਹਰੀਗੜ੍ਹ, ਮੌਕੇ ਦੇ ਸਰਪੰਚ ਵੀ ਨੇ ਪਿੰਡ ਦੇ। ਇਹੀ ਜੀ ਗੱਲ ਨਹੀਂ, ਆਹ ਝੋਟੀ ਨੇ ਕਹਿੰਦਾ ਜੇ ਪੰਦਰਾਂ ਡੱਬੇ ਨਾ ਮਾਰੇ, ਚੌਦਾਂ ਰਹਿ ਗਏ, ਆਪਾਂ ਝੋਟੀ ਵੀ ਕਿਸੇ ਸੱਜਣ ਨੂੰ ਫ੍ਰੀ ਦੇ ਦਾਂਗੇ। ਇੱਕ ਵਾਰ ਸਿੰਗ ਸੁੰਗ ਦੀ ਬਣਾਵਟ ਦੇਖ ਲਓ ਅੱਗੇ ਤੋਂ। ਤੇ ਬਾਕੀ ਨੰਬਰ ਤੁਹਾਨੂੰ ਮੈਂ ਲੈ ਕੇ ਦੇ ਦੇਣਾ, ਬਾਈ ਨਾਲ ਫੋਨ ਤੇ ਕਨੈਕਟ ਕਰ ਲਿਓ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈ ਜੀ ਤਿਰਾਸੀ ਛੇ ਸੌ ਪੰਜ ਇਕਾਹਠ ਜ਼ੀਰੋ ਜ਼ੀਰੋ ਅੱਠ, ਤਿਰਾਸੀ ਛੇ ਸੌ ਪੰਜ ਇਕਾਹਠ ਜ਼ੀਰੋ ਜ਼ੀਰੋ ਅੱਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਠੀਕ ਆ ਜੀ।
ਚੱਲ
ਤਾਂ ਸੱਜਣੋ ਆ ਲੱਗਿਆ ਇੱਕ ਦੂਜਾ ਸੂਆ ਝੋਟੀ ਦਿਖਾਉਣ, ਪਿਓਰ ਹਰਿਆਣੇ ਦੀ ਕੱਟੀ ਆ, ਰੰਗ ਰੁੰਗ ਚੈੱਕ ਕਰ ਸਕਦੇ ਹੋ। ਥਣ ਥੁਣ ਤਾਂ ਇਹਦੇ ਨਾਲ ਦਾ ਮੇਰਾ ਖਿਆਲ ਹੈ ਸੌ ਮੈਂ ਇਸ ਚ ਇੱਕ ਅੱਧੀ ਦੀ ਲੱਗਿਆ ਹੋਇਆ ਹੁੰਦਾ। ਬਾ ਕਮਾ ਲਿਆ ਕਮਾ ਲਿਆ, ਲੰਬੀ ਨਾ ਲਿਆ ਵਾਲੀ।
ਕਮਾਲਿਆ ਕਮਾਲਿਆ।
ਬਾਕੀ ਜਿਹੜਾ ਸੱਜਣੋ ਜਿਹਦੇ ਸਿੰਗ ਸੁੰਗ ਦੀ ਬਣਾਵਟ ਕਰ ਲਈਏ, ਚਿਹਰੇ ਮੂਹਰੇ ਦੀ ਗੱਲਬਾਤ ਕਰ ਲਈਏ, ਐਨ ਸਿਰਾ ਕੁਆਲਿਟੀ ਦੀ ਹੈ। ਬਾਕੀ ਹਾਰ ਸ਼ਿੰਗਾਰ ਲਾ ਕੇ ਤੁਹਾਨੂੰ ਪਤਾ ਵਪਾਰੀ ਦੁੱਗਣਾ ਸੋਹਣਾ ਜਾਨਵਰ ਨੂੰ ਲੱਗਣ ਲਾ ਦੇ ਨੇ ਮੰਡੀ ਦੇ ਵਿੱਚ। ਬਾਕੀ ਯਾਰ ਕੁਆਲਿਟੀ ਵੀ ਹੈਗੀ ਆ ਕੱਟੀ 'ਚ। ਬਾਕੀ ਬਾਈ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਹੋਰ ਬਾਈ ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ।
ਕੀ ਨਾਮ ਆ ਵੀਰ ਦਾ?
ਬਾਈ ਜੀ ਨਾਂ ਤਾਂ ਕੁਲਵਿੰਦਰ ਨੂੰ ਕਾਲਾ ਵੱਧ ਕਹਿੰਦੇ ਨੇ।
ਉਹ ਕਾਲਾ ਕਾਲਾ ਕਹਿੰਦੇ ਨੇ ਇਲਾਕੇ 'ਚ, ਕਾਲਾ ਕਾਲਾ ਹੁੰਦੀ ਆ।
ਹਾਂ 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 ਹਾਂ, ਪਿੰਡ ਖੋਖਰ ਬਾਈ।
ਕਿਹੜਾ ਪਿੰਡ ਹੈ? ਪਿੰਡ ਖੋਖਰ। ਕੰਮ ਮੇਰਾ ਖਿਆਲ ਆ ਸ਼ਾਇਲੀ ਕਰਦੇ ਆ ਨਾ।
ਹਾਂ ਬਾਈ, ਖੋਖਰ ਸ਼ਾਹ ਜੀ ਸਾਂਝਾ ਕੰਮ।
ਅੱਛਾ, ਦੋਹੇ ਪਾਸੇ ਜਾਨਵਰ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਸੂਆ ਝੋਟੀ ਦਾ ਤੇ ਆਪਾਂ ਤੋਰੀ ਆ?
ਦੂਜਾ ਸੂਆ ਬਾਈ।
ਦੂਜਾ ਸੂਆ, ਦੰਦਾਂ 'ਚ ਵੀ ਹੈਗੀ ਆ।
ਹਾਂਜੀ ਹਾਂ, ਛਿੱਗੀ ਆ ਬਾਈ।
ਉਹ ਖਪਦੀ ਯਾਰ ਪਹਿਲਣ ਜੀ ਆ ਹਨਾ ਸੱਜਣੋ, ਲੱਗਦੀ ਨਾ ਲੱਗਦੀ ਝੋਟੀ ਪਹਿਲਾ ਸੂਆ।
ਹਾਂ ਹਾਂ ਬਾਈ, ਨਾ ਸੂਆ ਦੂਜਾ, ਆਪਾਂ ਝੂਠ ਨਹੀਂ ਵੜਦੇ ਬਾਈ।
ਸਿੰਗ ਸੁੰਗ ਦੀ ਬਣਾਵਟ ਦੇਖੀਏ ਜੇ ਆਪਾਂ।
ਹੂੰ ਇਹਨਾਂ ਦੇ ਸੱਤਵਾਂ ਦਾ ਸੂਈ ਨੂੰ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਸੱਤਵਾਂ ਦਿਨ। ਦੁੱਧ ਕਿੰਨਾ ਕੁ ਰੈਡੀ ਦਾ?
ਦੁੱਧ ਪੰਦਰਾਂ ਕਿਲੋ ਆਣਾ ਬਾਈ ਰੇੜੀ ਜਮਾ।
ਪੰਦਰਾਂ ਕਿਲੋ ਜਮਾ ਰੈਡੀ ਆ, ਜੇ ਚੌਦਾਂ ਕਹਦੇ ਕਿਲੋ ਹੋਰ ਹੋਰ ਘੱਟ ਕਹਦੇ ਜਾਏ।
ਹਾਂਜੀ ਹਾਂਜੀ। ਨਾ ਨਾ, ਪੰਦਰਾਂ ਕਿਲੋ ਬਾਈ, ਦੋ ਦਿਨਾਂ ਦਾ ਆਪਾਂ ਤੁਹਾਨੂੰ ਘਰੋਂ ਚਵਾ ਕੇ ਵੀ ਦੇ ਦਾਂਗੇ।
ਅਜੇ ਇੱਕ ਦੋ ਦਿਨਾਂ ਤੱਕ। ਕਈ ਵਾਰੀ ਹੁਣ ਉਰੋਂ ਜਾ ਕੇ ਤਾਂ ਪਸ਼ੂ ਬਾਜ਼ਾਰ ਮੰਨ ਜਾਂਦਾ ਹਨਾ, ਇੱਕ ਦੋ ਦੋ ਚਾਰ ਦਿਨਾਂ ਚ ਮੰਡੀ ਵਾਲਾ ਜਾਨਵਰ ਦੇ ਉੱਤੇ ਆਉਂਦਾ।
ਹਾਂ ਹਾਂ, ਬਾਜ਼ਾਰ, ਹਾਂ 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 ਹਾਂ। ਹੂੰ
ਪੈਸੇ ਕਿੰਨੀ ਲਵਾਂ ਕਾਲੇ ਦੀ?
ਐ ਜਮੀ ਫਿੱਕੀ।
ਪੈਸੇ ਵੀ ਡਿਮਾਂਡ ਤੇ ਵੀ ਹੈਗੀ ਆ ਸਵਾ ਦੋ ਲੱਖ ਰੁਪਈਆ,
ਉਹ ਡਿਮਾਂਡ ਦਾ ਜੇ ਤਿੰਨ ਕਰ ਲਾ, ਤੇਰਾ ਜਾਨਵਰ ਆ।
ਤੇ ਇੱਕ ਲੱਖ ਪਚਾਸੀ ਹਜ਼ਾਰ ਦੀ ਝੋਟੀ ਘੱਟ ਨਹੀਂ ਦਿੰਦੇ ਬਈ।
ਉਹ ਹੋਰ ਵੀ ਕਰਦੀ ਮਾਨਤਾ ਨਾ ਕੋਈ ਸੱਜਣ ਆਊਗਾ ਏ।
ਨਾ ਨਾ, ਹੋਰ ਨਹੀਂ ਹੋਣਾ ਮਾਨਤਾ। ਇਹ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਚੈਨਲ ਕਰਕੇ ਆਪਾਂ ਨੇ ਇੱਕ ਪਚਾਸੀ ਕਹਤਾ, ਹੁਣ ਆਪਾਂ ਦੋ ਲੱਖ ਤੋਂ ਘੱਟ ਰਾਹ ਦੇ ਨਹੀਂ ਰਹੇ ਝੋਟੀ।
ਅੱਛਾ ਲੈ ਸੱਜਣੋ, ਪੰਦਰਾਂ ਹਜ਼ਾਰ ਰੁਪਏ ਬਾਈ ਕਹਿੰਦਾ ਤੁਹਾਡੇ ਚੈਨਲ ਕਰਕੇ ਆਪਣੇ ਪਹਿਲੀ ਘੱਟ ਕਹਿਦਾ, ਕਹਿੰਦਾ ਹੋਰ ਖਿਚਾਈ ਮੇਰੀ ਕਰਨਾ ਇੰਨੀ।
ਹਾਂ, ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ।
ਤੇ ਨੰਬਰ ਬੋਲ ਦੇ ਤੇਰਾ। ਘਰੇ ਕਿੰਨੇ ਕ ਜਾਨਵਰ ਹੁੰਦੇ ਨੇ ਆਪਣੇ ਕੋਲ ਜੇ ਕਿਸੇ ਸੱਜਣ ਨੇ ਲੈਣੇ?
ਹੁੰਦੇ ਨੇ ਬਈ ਅੱਠ ਅੱਠ ਦਸ ਜਾਨਵਰ ਘਰੇ ਹਰ ਟਾਈਮ।
ਅੱਠ ਤੋਂ ਦਸ ਜਾਨਵਰ ਹਰ ਟਾਈਮ ਆਪਣੇ ਕੋਲੇ, ਮਤਲਬ ਘਰੇ ਵੀ ਹੁੰਦੇ ਨੇ ਜੇ ਗੱਲ ਕਰ ਲਈਏ।
ਹਾਂ ਹਾਂ,
ਲੈ ਝੋਟੀ ਵੀ ਦਿਖਾ ਦੇ ਪੰਡਤਾ ਮਾਰ ਕੇ ਕੈਮਰਾ ਨੇੜੇ ਤੋਂ। ਇਹਦਾ ਵੀ ਮੇਰਾ ਖਿਆਲ ਆ ਦੂਜਾ ਕਸੂਆ ਹੋਊਗਾ। ਬਾਕੀ ਥੱਲਿਓਂ ਝੋਟੀ ਨਾ ਇਹ ਸੱਜਣਾ ਖਾਸੀਅਤ ਆ ਯਾਰ ਇਹਨਾਂ ਦੀ, ਝੋਟੀਆਂ ਐ ਲੈਂਦੇ ਨੇ ਥੱਲਿਓਂ ਪੂਰੀ ਗੜਬੇ ਵਰਗੀ ਕਹਿ ਦਈਏ ਜਿਵੇਂ ਹਨਾ। ਲੇਵਾ ਲੂਵਾ ਦੇਖ ਸਕਦੇ ਹੋ, ਥਣ ਥਣੌੜ ਦੀ ਗੱਲਬਾਤ ਕਰਾਂ ਜਿਵੇਂ, ਪੂਰਾ ਦੂਰਾ ਥਣ ਲੱਗਿਆ ਮੁੱਠੀ ਵਾਲਾ। ਬਾ ਕਮਾ ਲਿਆ ਬਾਈ, ਕਮਾ ਲਿਆ। ਤੇ ਬਾਕੀ ਛੋਟੇ ਸਿੰਗ ਦੀ ਆ ਸੱਜਣੋ, ਜਾਤ ਕੁਆਲਿਟੀ ਵਾਲੀ ਝੋਟੀ ਐ। ਤੇ ਖਰੀਦ ਆਪਣੀ ਜਾਨੀ ਕਿਹੜੀ ਰੀਜ ਰਹੀ ਆ?
ਆਪਣੀ ਵੀ ਹਰਿਆਣੇ ਚੋਂ ਜੀ।
ਹਰਿਆਣੇ। ਉਹ ਇੱਕ ਗੱਲ ਜੀ ਹੋ ਰਹੀ ਆ, ਇੱਕ ਰਿਵਾਜ ਜਾ ਵੀ ਹੋ ਰਿਹਾ ਵਪਾਰੀ ਨੂੰ ਹਰੇਕ ਬੰਦਾ ਨਾ।
ਹਾਂਜੀ। ਨਾ ਨਾ ਬਾਈ, ਆਪਣੇ ਸ਼ੁਰੂ ਤੋਂ ਕਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ, ਆਪਣੀ ਮੈਂ ਹਰਿਆਣੇ ਤੋਂ, ਆਪਾਂ ਪੰਜਾਬ ਚੋਂ ਮੈਂਸ ਲੈਂਦੇ ਨਹੀਂ ਹੈਗੇ।
ਅੱਛਾ, ਪੰਜਾਬ ਵਾਲੀਆਂ ਨਿਕਲਦੀਆਂ ਨਹੀਂ ਹੁੰਦੀਆਂ ਖਰੀਆਂ
ਹਾਂਜੀ, ਪੰਜਾਬ ਪੰਜਾਬ ਮੈਂ ਜਾਂ ਬਈ ਸਾਰਾ ਕੁਛ ਆਪਾਂ ਕਾਹਨੂੰ ਇਸ ਮਾੜਾ ਕਹੀਏ ਹਨਾ, ਸਭ ਚੰਗੀਆਂ ਨੇ।
ਨਾ। ਉਹੀ ਗੱਲ ਆ ਵੀ ਜੇ ਮੈਂ ਗੱਲ ਕਰ ਲਾਂ, ਸਾਰੇ ਪੰਜਾਬ 'ਚ ਪਸ਼ੂ ਮਾੜੇ ਨਹੀਂ ਕਹਿ ਸਕਦੇ ਸੱਜਣੋ ਆਪਾਂ, ਪਸ਼ੂ ਪੰਜਾਬ 'ਚ ਵੀ ਖਰੇ ਤੋਂ ਖਰਾ ਨਿਕਲਦਾ, ਪਰ ਜਿਹੜੀ ਗੱਲ ਪਹਿਲੇ ਦਿਨੋਂ ਬਾਈਆਂ ਦੀ ਨਾ ਸੈਟਿੰਗ ਹਰਿਆਣੇ 'ਚ ਬੈਠੀ ਹੋਈ ਆ ਨਾ, ਉਧਰੋਂ ਜਾਨਵਰ ਲੈ ਕੇ ਆਉਂਦੇ ਆ।
ਹਾਂ ਹਾਂ ਹਾਂ, ਪਸ਼ੂ ਖਰੇ ਨੇ। ਹਾਂਜੀ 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 ਹਾਂਜੀ।
ਇਹਦਾ ਸੂਆ ਕਿਹੜਾ ਦੀ?
ਦੂਜਾ ਸੂਆ ਬਾਈ,
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋਗਾ ਬਾਈ ਅੱਜ ਛੇਵਾਂ ਦਿਨ।
ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰੀ ਦਾ?
ਦੁੱਧ ਥੱਲੇ ਤੇਰਾਂ ਕਿਲੋ ਜਮਾ ਰੇਡੀ ਆ ਹੁਣ ਬਾਈ ਜਮਾ।
ਇਹਦਾ ਰੇਟ ਤੇਰਾਂ ਕਿਲੋ ਵਾਲੀ ਦਾ
ਇਹਦਾ ਰੇਟ ਬਾਈ ਇੱਕ ਸੱਤਰ ਦੇ ਦਾਂਗੇ ਝੋਟੀ ਇੱਕ ਲੱਖ ਚਾਲੀ ਹਜ਼ਾਰ ਦੀ, ਤੇਰੇ ਚੈਨਲ ਵਾਲਾ ਕੋਈ ਬੰਦਾ ਆਪਾਂ ਨੂੰ ਫੋਨ ਕਰਕੇ ਆਊਗਾ
ਚਾਲੀ ਜ਼ਿਆਦੇ ਆ, ਚਾਲੀ ਤੇਰਾਂ ਦੇ ਹਿਸਾਬ ਨਾਲ ਜ਼ਿਆਦੇ ਆ ਚਾਲੀ।
ਹੈ ਤਾਂ ਯਾਰ ਹੋਰ ਕਰ ਦਾਂਗੇ ਲੈਸ ਵੈਸ ਤੇਰੇ ਵਾਸਤੇ।
ਉਹ ਲੱਖ ਦੀ ਦੇ ਦਾਂਗੇ ਹੈ।
ਨਾ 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 ਨਾ, ਲੱਖ ਲੋਕਾਂ ਦਾ ਕੰਮ।
ਅੱਛਾ, ਘਾਟਾ ਪੈਂਦਾ ਲੱਖ, ਉਹ ਲੱਖ ਕਿਹਾ ਜਦੋਂ ਮੈਂ ਸੱਜਣੋਂ ਭੱਜ ਲਿਆ ਬਾਈ, ਪਰ ਇਹਨੂੰ ਕਹਿੰਦਾ ਲੱਖ ਰੁਪਏ ਚ ਘਾਟਾ ਪੈਂਦਾ, ਕਰਦੀ ਨਹੀਂ ਪੈਸੇ ਪੂਰੇ ਨਾ।
ਹਾਂ ਹਾਂ,
ਕਿੰਨੇ ਚ ਕਰਦੀ ਆ, ਕਿੰਨੇ ਚ ਦੋ ਰੁਪਏ ਦਿੰਦੀ ਆ?
ਆਪਾਂ ਨੂੰ ਬਈ ਇੱਕ ਲੱਖ ਚਾਲੀ ਹਜ਼ਾਰ ਤੇ ਦੋ ਰੁਪਏ ਦਊਗੀ।
ਅੱਛਾ, ਇੱਕ ਚਾਲੀ ਜੀ ਦਿੰਦੀ ਆ।
ਹਾਂ
ਲੈ ਸੱਜਣੋ, ਇਹ ਬਾਈਆਂ ਕੋਲੇ ਨਾ ਘਰੇ ਵੀ ਜਾਨਵਰ ਹੁੰਦੇ ਨੇ ਹਰ ਟਾਈਮ, ਦਸ ਤੋਂ ਪੰਦਰਾਂ ਜਾਨਵਰ ਹਰਿਆਣੇ ਦੇ ਵਧੀਆ ਟੌਪ ਰਿਕਾਰਡ ਵਾਲੇ ਹੁੰਦੇ ਨੇ, ਪਰ ਰੇਟ ਇਹਨਾਂ ਦਾ ਮੇਰਾ ਖਿਆਲ ਆ ਵੀ ਲੱਖੋਂ ਬਾਹਰ ਹੀ ਜਾਨਵਰ ਸਟਾਰਟ ਹੁੰਦਾ ਆਪਣੇ ਕੋਲੇ ਹਨਾ।
ਹੂੰ ਹਾਂ ਬਈ, ਨਾ ਜੀ, ਆਪਣੇ ਕੋਲ ਸਵਾ ਲੱਖ ਤੋਂ ਬਾਅਦ ਸਟਾਰਟ ਹੋਊਗੀ।
ਅੱਛਾ, ਸਵਾ ਲੱਖ ਤੋਂ ਸੱਜਣੋਂ ਜਾਨਵਰ ਸਟਾਰਟ ਹੁੰਦਾ ਤੇ ਮੇਰਾ ਖਿਆਲ ਆ ਦੋ ਢਾਈ ਲੱਖ ਤੱਕ ਦੇ ਜਾਨਵਰ ਆਪਣੇ ਕੋਲੇ ਹੁੰਦੇ ਨੇ ਨਾ।
ਹਾਂਜੀ ਹਾਂ ਬਈ, ਹਾਂ ਹਾਂ, ਹੁੰਦੇ ਨੇ ਹੁੰਦੇ ਨੇ।
ਤੇ ਪਿੰਡ ਬਾਈ ਦਾ ਹੈਗਾ ਖੋਖਰ, ਜਾਨਵਰ ਮੇਰਾ ਖਿਆਲ ਆ ਛਾਜਲੀ ਵੀ ਖੜੇ ਹੁੰਦੇ ਨੇ ਆਪਣੇ, ਖੋਖਰ ਵੀ ਸੀਰ ਦਾ ਕੰਮ ਆ ਹਨਾ।
ਹਾਂਜੀ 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 ਹਾਂਜੀ
ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਝੋਟੀ ਚੰਗੀ ਲੱਗੂਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦਾ, ਤੇ ਬਾਕੀ ਘਰੋਂ ਵੀ ਬਾਈ ਕੋਲੋਂ ਡੰਗ ਦੋ ਡੰਗ ਚੋ ਕੇ ਵੀ ਜਾਨਵਰ ਲਿਜਾ ਸਕਦਾ।
ਹਾਂ ਹਾਂਜੀ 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 ਹਾਂਜੀ।
ਧੰਨਵਾਦ ਜੀ।
ਧੰਨਵਾਦ।